ਗਿਆ ਹੋਇਆ ਸੀ?
ਹੁਣ ਮੈਂ ਤੁਹਾਨੂੰ ਕੀ ਦੱਸਾਂ।
ਨਹੀਂ, ਦੱਸੋ ਜੀ।
ਤੁਸੀਂ ਹੈਗੇ ਸੀ ਮੰਦਰ 'ਚ ਕਿ ਨਹੀਂ?
ਕੀਰਤਨ ਕਰਦੇ ਸੀ।
ਤੇ ਮੰਗਲ ਬਾਬਾ ਜੀ?
ਮੰਗਲ ਬਾਬਾ ਵੀ ਅੰਦਰ ਸੀ।
ਕਿ ਹਾਹਾਕਾਰ ਜੀ ਤਾਂ ਮੱਚੀ ਹੋਣੀ ਹੈ ਜੀ ਇੱਕ ਵਾਰੀ ਜਦੋਂ ਐਡਾ ਵੱਡਾ ਕੰਮ ਹੋ ਗਿਆ।
ਹਾਂ, ਫਿਰ ਅਸੀਂ ਸਾਊਂਡ ਬੰਦ ਕਰਕੇ ਫਿਰ ਅਸੀਂ ਆਏ।
ਭੁਚਾਲ ਜਿਹਾ ਪਿਆ ਹੋਊ।
ਸਾਊਂਡ ਬੰਦ ਕਰ, ਸਾਊਂਡ ਚੱਲਦਾ ਸੀ, ਫਿਰ ਅਸੀਂ ਜੋ ਰੌਲਾ ਪਿਆ ਫਿਰ ਅਸੀਂ ਆਏ।
ਅੱਛਾ ਜੀ।
ਧੂੰਆਂ ਦੇਖਿਆ ਸੀ, ਧੂੰਆਂ ਦੇਖਿਆ, ਫਿਰ ਅਸੀਂ ਆਏ ਸਾਊਂਡ ਬੰਦ ਕਰਕੇ,
ਫਿਰ ਮਾਤਾ ਜੀ, ਆਪਣਾ ਕੋਈ ਉੱਥੋਂ ਮੈਨੇਜਮੈਂਟ ਦਾ ਬੰਦਾ ਉਹਨਾਂ ਨੂੰ ਲੈ ਕੇ ਕਿਉਂ ਨਹੀਂ ਆਇਆ ਜੀ ਦਾਖਲ ਕਰਾਉਣ?
ਕਿਉਂਕਿ ਪਹਿਲਾਂ ਸਾਨੂੰ ਅੱਗ ਬੁਝਾਉਣ ਦੀ ਉਹ ਹੋ ਗਈ ਵੀ ਅੱਗ ਬੁਝਾਈਏ ਅਸੀਂ।
ਅੱਗ ਤਾਂ ਜੀ ਫਿਰ ਵੀ 1.5 ਘੰਟਾ ਚੱਲੀ ਗਈ ਹੈ।
ਹਾਂ, ਫਿਰ ਹਾਂ ਵੀ ਡੇਢ ਦੋ ਘੰਟੇ ਸਾਨੂੰ ਲੱਗ ਗਏ ਅੱਗ ਬੁਝਾਉਂਦਿਆਂ ਨੂੰ।
ਮੁੰਡੇ ਨੇ ਵੀਡੀਓ ਭੇਜੀ। ਨਾਲ ਦੀ ਨਾਲ ਹੀ ਕਲੀਅਰ ਕਰ ਦੇਣਾ ਜੀ ਮੈਂ। ਅੱਗ ਤਾਂ ਉਸ ਤੋਂ ਬਾਅਦ ਵੀ ਮੱਚੀ ਗਈ ਹੈ ਜੀ।
ਡੇਢ ਦੋ ਘੰਟੇ ਬੇਟਾ ਲੱਗ ਗਏ ਸਾਨੂੰ ਬੁਝਾਉਂਦਿਆਂ ਨੂੰ। ਮਿੱਟੀ ਲੈ ਕੇ ਆਏ, ਲਾਇਆ, ਫਿਰ ਅਮਨੇ ਅੰਬੜਿੰਗ ਦਾ ਟਰੈਕਟਰ ਲੈ ਕੇ ਉਹ ਭਰ ਕੇ ਢੋਲੀ ਪਾਣੀ ਦੀ ਫਿਰ ਭਰ ਕੇ ਲੈ ਕੇ ਆਏ। ਹਾਂ,
ਮਾਤਾ ਜੀ, ਮੈਂ ਬੇਨਤੀ ਕਰਦਾ, ਮੈਂ ਤੁਹਾਡੇ ਉੱਤੇ ਸੇਵਾਦਾਰ ਵੀ ਰਿਹਾ, ਮੈਂ ਤੁਹਾਡੇ 6 ਮਹੀਨੇ ਸੀਰੀ ਵੀ ਰਿਹਾ ਜੀ। ਮੰਦਰ ਨਾਲ ਮੇਰੀ ਬਹੁਤ ਲੰਬੇ ਟਾਈਮ ਦੀ ਆਸਥਾ ਗਈ। ਜਦੋਂ ਛੋਟੀ ਜਿਹੀ ਉੱਥੇ ਰਸੋਈ ਸੀਗੀ, ਉਹਦੇ ਵਿੱਚ ਪਾਥੀਆਂ ਪਈਆਂ ਹੁੰਦੀਆਂ, ਮੈਂ ਪਾਥੀ ਤੇ ਚਾਹ ਬਣਾ ਕੇ ਉੱਥੇ ਸੇਵਾ ਕਰਦਾ ਰਿਹਾ ਜੀ। ਆਪਣੇ ਮੰਦਰ ਵਿੱਚ ਝਾੜੂ ਪੋਚਾ ਕਰਦਾ ਰਿਹਾ। ਮੰਦਰ ਪ੍ਰਤੀ ਮੇਰੀ ਆਸਥਾ ਬਹੁਤ ਆ, ਤੁਹਾਡੇ ਪ੍ਰਤੀ ਆਸਥਾ ਬਹੁਤ ਆ, ਪਰ ਅੱਗ ਬੁਝਾਉਣੀ ਇੱਕ ਲੋਕਾਂ ਤੋਂ ਪਹਿਲਾਂ ਜ਼ਰੂਰੀ ਹੋ ਗਈ ਜੀ ਆਪਾਂ ਨੂੰ। ਜਿਹੜੀਆਂ ਉੱਥੇ ਸੱਤ ਮਾਈਆਂ ਨੂੰ ਅੱਗ ਲੱਗ ਗਈ, 6-7 ਹਲਵਾਈ ਮੱਚ ਗਏ, ਆਪਾਂ ਇਹਦਾ ਮਤਲਬ ਵੀ ਪਹਿਲਾਂ ਆਪਾਂ ਅੱਗ ਬੁਝਾਉਣੀ ਜ਼ਰੂਰੀ ਸਮਝੀ, ਆਪਾਂ ਇਹ ਨਹੀਂ ਦੇਖਿਆ ਵੀ ਅਸੀਂ ਪਹਿਲਾਂ ਲੋਕਾਂ ਦਾ ਹੱਲ।
ਉੱਥੇ ਤਾਂ ਲੱਕੜੀ ਦੇ ਉਹ ਤਾਂ ਦੁਨੀਆ ਮਰ ਜਾਂਦੀ ਜੇ ਅਸੀਂ ਨਾ ਸਾਂਭਦੇ।
ਫਿਰ ਇਹਨਾਂ ਨੂੰ ਸਾਹਮਣਾ ਸੀ ਨਾ ਜੀ, ਮਰੀਜ਼ਾਂ ਨੂੰ, ਮਰੀਜ਼ਾਂ ਨੂੰ ਸਾਹਮਣਾ ਜ਼ਰੂਰੀ
ਹਬੜਾ ਦਬੜੀ ਦਾ ਇੱਕਦਮ ਮੱਚ ਗਈ। ਦੱਸੋ ਉੱਥੇ ਕੌਣ ਸੀ ਮੇਰੇ ਸਾਹਮਣੇ? ਦੱਸੋ ਵੀ ਕੌਣ ਸੀ ਉੱਥੇ?
ਨਹੀਂ। ਇੰਨਾ ਘੱਟ ਸੀ ਜੀ ਉੱਥੇ, ਕਮਾਲ ਹੋ ਗਈ।
ਮੈਂ ਹਲਵਾਈਆਂ ਨੂੰ ਅਸੀਂ ਲੈ ਕੇ ਗਏ ਗੱਡੀਆਂ।
ਹਜ਼ਾਰਾਂ ਦੀ ਤਾਦਾਦ 'ਚ ਲੋਕ ਜਾਂਦੇ ਨੇ ਮਾਤਾ ਜੀ ਉੱਥੇ।
ਹਾਂ,
ਨਹੀਂ, ਹਜ਼ਾਰਾਂ ਦੀ ਤਾਦਾਦ 'ਚ ਲੋਕ ਜਾਂਦੇ ਨੇ ਜੀ ਉੱਥੇ। ਉੱਥੇ ਉਹ ਲੰਗਰ ਲਾਉਣ ਵਾਲੇ ਵੀ ਉੱਥੇ ਹੀ ਹੋਣਗੇ, 20 50 ਤਾਂ ਉਹਨਾਂ ਦੇ ਵੀ ਆਏ ਹੋਣਗੇ।
ਉੱਥੇ ਸਭ ਮੂਵੀਆਂ ਬਣਾਉਣ ਵਾਲੇ ਸੀ ਤੇ ਚਾਰ ਪੰਜ ਨੂੰ ਮੈਂ ਮੋਬਾਈਲ ਖੋਏ ਨੇ, ਹਾਲੇ ਉੱਥੇ ਹੀ ਪਏ ਨੇ।
ਜੇ ਮਾਤਾ ਜੀ ਤੁਸੀਂ ਮੂਹਰੇ ਹੋ ਕੇ ਆਪ ਕਹਿੰਦੇ, ਮੰਗਲ ਬਾਬਾ ਜੀ ਕਹਿੰਦੇ, ਉਹ ਕਿਸੇ ਦੀ ਕੀ ਜ਼ਰੂਰਤ ਸੀ ਵੀ ਵੀਡੀਓ ਬਣਾ ਲੈਂਦਾ।
ਹਾਂ, ਮੂਵੀਆਂ ਪਰ ਕਿਸੇ ਨੇ ਮੱਚਦੀ ਅੱਗ ਨਹੀਂ ਬੁਝਾਈ।
ਪਹਿਲਾਂ ਤੁਸੀਂ ਵੀਡੀਓ ਵਾਲੀ ਗੱਲ ਦੱਸਦਾ, ਰਾਤ ਸਾਡੇ ਕੋਈ ਪੱਤਰਕਾਰ ਸੀ ਉੱਥੇ, ਪੱਤਰਕਾਰ ਵੀਡੀਓ ਬਣਾ ਰਹੇ ਸੀ, ਤੁਸੀਂ ਹੀ ਰੋਕਿਆ ਜੀ ਉਹਨਾਂ ਨੂੰ।
ਕੈਮਰੇ ਦੇਖੋ, ਬੰਦੇ ਮੱਚੀ ਜਾਂਦੇ ਨੇ। ਸਾਰਿਆਂ ਦੇ ਕੈਮਰੇ ਲਾਏ ਹੋਏ ਨੇ, ਕੈਮਰੇ ਤਿੰਨ ਚਾਰ ਮੈਂ ਖੋਹੇ ਨੇ
ਹੈਗਾ ਕੋਈ ਇੱਥੇ ਜਿਹੜਾ ਰਾਤ ਗਿਆ ਜਿਹਨਾਂ ਦੀ ਵੀਡੀਓ ਰੋਕੀ ਆ?
ਹਾਂ
ਪੱਤਰਕਾਰ ਗਏ ਸੀ, ਰੋਕੇ ਨੇ
ਵੀ ਤੁਸੀਂ ਅੱਗ
ਹਾਂ, ਰੋਕਿਆ
ਨਾ ਰਾਤ।
ਬੁਝਾਓ, ਵੀ ਉਹ ਤਾਂ ਮੱਚੀ
ਬਾਈ ਆ।
ਤੇ ਫਿਰ ਦੂਜੇ ਬੰਦੇ ਵੀਡੀਓ ਬਣਾਈ ਜਾਂਦੇ ਨੇ ਉਹਨਾਂ ਨੂੰ।
ਜਾਂਦਾ ਬੰਦਾ। ਹੱਲੋ ਮੈਂ ਕੱਢ ਕੇ ਅਸੀਂ ਸੁੱਟੇ ਨੇ।
ਨਹੀਂ, ਅੱਗ ਬੁਝਾਉਣ ਵਾਲਾ ਸਿਸਟਮ ਉਹਦੇ ਪਹਿਲਾਂ ਰੱਖਣਾ ਚਾਹੀਦਾ ਜੀ।
ਹਾਂ,
ਅੱਗ ਬੁਝਾਉਣ ਵਾਲਾ ਸਿਸਟਮ ਪਹਿਲਾਂ ਰੱਖਣਾ ਚਾਹੀਦਾ, ਸਿਲੰਡਰ ਪਹਿਲਾਂ ਹੋਣਾ ਚਾਹੀਦਾ।
ਉਹ ਹੈ ਨਹੀਂ ਸੀ ਪਹਿਲਾਂ। ਜੀ।
ਨਹੀਂ ਉੱਤੇ ਤੁਹਾਨੂੰ ਪਤਾ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਸਿਸਟਮ ਚੱਲ ਰਿਹਾ ਹੈਗਾ। ਤੇ ਉੱਥੇ ਪਹਿਲਾਂ ਹੀ ਹੋਵੇ ਨਾ, ਉਹ ਸਿਲੰਡਰ ਲੱਗੇ ਹੋਣ, ਪਹਿਲਾਂ ਇੰਤਜ਼ਾਮ ਕੀਤਾ ਹੋਵੇ ਬਾਈ।
ਮਾਤਾ ਜੀ, ਅਸੀਂ ਨਾ ਮੇਰੀ ਬੇਨਤੀ
ਨਹੀਂ, ਕਿੰਨੇ ਸਾਲ ਹੋ ਗਏ ਭੰਡਾਰੇ ਚੱਲਦਿਆਂ ਨੂੰ, ਦੱਸੋ ਸਾਨੂੰ।
ਮਾਤਾ ਜੀ, ਇੱਕ ਬੇਨਤੀ ਸੁਣੋ।
ਅੱਗੇ ਕਦੀ ਇਹ ਹੋਇਆ ਕਿ ਮਾਤਾ ਨੇ ਕਿਹਾ ਵੀ ਅੱਗ ਲੱਗ ਜੇ ਉਰੇ? ਦੱਸੋ ਮੈਨੂੰ, ਕਸੂਰ ਕਿਹਦਾ ਗਾ?
ਮਾਤਾ ਜੀ, ਇਹ ਤਾਂ ਕੋਈ ਚਾਹੁੰਦੇ ਨਹੀਂ ਲੱਗ ਲੱਗੇ।
ਹੈਂ? ਅਸੀਂ ਕਿਹਾ ਗਾ?
ਅਸੀਂ ਤਾਂ ਇਹ ਅਸੀਂ ਮਾਤਾ ਜੀ ਇਹ ਬੇਨਤੀ ਕਰਦੇ ਹਾਂ ਜੀ।
ਮੇਰੀ ਬੇਨਤੀ ਸੁਣੋ।
ਇਹਨਾਂ ਦਾ ਨਾ ਮਾਤਾ ਜੀ ਬੇਨਤੀ ਸਮਝੋ, ਇਹਨਾਂ ਦਾ ਜਿਹੜਾ ਰੋਸ ਹੈ ਉਹ ਸਿਰਫ ਇਹੀ ਹੈ ਵੀ ਜਿਹੜੇ ਮਰੀਜ਼ ਕੱਲ ਦਾਖਲ ਹੋਏ ਨੇ ਹਸਪਤਾਲ ਦੇ ਵਿੱਚ, ਨਾ ਤਾਂ ਉਹਨਾਂ ਦੇ ਕੋਈ ਮਗਰ ਤੁਰਿਆ, ਨਾ ਅੱਜ ਤੱਕ ਹਾਲੇ ਤੱਕ ਉਹਨਾਂ ਦੀ ਕੋਈ ਸਾਰ ਲਈ।
ਭਾਈ, ਜਦੋਂ ਉੱਥੇ ਡੀਐਸਪੀ ਆ ਗਿਆ, ਉਹ ਦੂਜੇ ਆ ਗਏ, ਅਸੀਂ ਉਹਨਾਂ ਨਾਲ ਉਹ ਕਰਕੇ ਉਹਨਾਂ ਨੇ ਵੀ ਉਹ ਕਰਵਾਉਣਾ ਸੀ। ਉਹ ਕਰਕੇ ਸਾਨੂੰ ਉਹਨਾਂ ਨੇ ਉਹਦੀ ਕਿਹਾ, ਕਹਿੰਦਾ ਮਾਤਾ ਜੀ ਹੁਣ ਤੁਸੀਂ ਜਾ ਸਕਦੇ ਹੋ। ਅਸੀਂ ਉਸੇ ਟਾਈਮ ਚਾਰ ਦੋ ਗੱਡੀਆਂ ਚਾਰ ਅਸੀਂ ਲੈ ਕੇ ਆਏ।
ਫਰੀਦਕੋਟ ਗਏ ਤੁਹਾਡਾ ਕੋਈ?
ਫਰੀਦਕੋਟ, ਹਾਂ, ਸਵਾ 5 ਵਜੇ ਆਏ ਨੇ।
ਤੜਕੀ ਆਏ ਨੇ, ਤੜਕੀ ਆਏ।
ਆ ਹੁਣ ਮੈਂ ਜਾ ਰਹੀ ਹਾਂ ਜੀ ਉੱਥੇ, ਹੁਣ ਮੈਂ ਜਾ ਰਹੀ ਹਾਂ ਹੁਣ ਉੱਥੇ।
ਠੀਕ ਹੈ।
ਗੱਡੀ ਵੀ ਛੱਡਿਆ ਬਾਈ ਉਹਨਾਂ ਹੁਣ ਆਪਣੀ ਮੰਗ ਕੀ ਹੈ?
ਬਰਨਾਲੇ ਵੀ ਗਏ ਆ, ਬਰਨਾਲੇ ਵੀ ਜਾ ਕੇ ਆਇਆ, ਬਰਨਾਲੇ ਏਸੀ ਰੂਮ ਦਵਾ ਕੇ ਆਇਆ ਉਹਨਾਂ ਨੂੰ ਅਸੀਂ।
ਚਲੋ ਹੁਣ
ਮੰਗ
ਇਹਨਾਂ ਦੀਆਂ
ਸਾਡੀ ਤਾਂ ਮੰਗ ਹੈ ਜੀ ਕਿ ਉੱਥੇ ਪ੍ਰੋਪਰ ਚੀਜ਼ਾਂ
ਜਿਹੜੀ ਹੈਗੀ ਆ।
ਕਰਾਵਾਂਗੇ ਆਪਾਂ। ਉਹ ਯਾਰ ਮੰਗਾਂ ਕਰਾਂਗੇ ਪੂਰੀਆਂ,
ਹੋਣੀਆਂ ਚਾਹੀਦੀਆਂ ਨੇ।
ਆਪਣੇ ਪਿੰਡ ਦਾ ਮੰਦਰ ਯਾਰ, ਆਪਾਂ ਕਰਨੀਆਂ ਨੇ।
ਕਮਾਲ ਕਰੀ ਓਏ ਨਾ ਤਾਂ ਇਹ ਆਪਣੇ ਤੋਂ ਗੱਲ ਸੁਣ ਲਓ।
ਗੱਲ ਸੁਣੋ, ਸਭ ਤੋਂ ਪਹਿਲਾਂ ਇਹਦੀ ਬਾਲ ਤੇ ਪੋਸਟ ਪਈ ਹੈ।
ਨਹੀਂ ਰਮਨ, ਰਮਨ, ਅਸੀਂ ਕਹਿੰਦੇ ਸੀ ਸਾਡਾ ਨੁਕਸਾਨ ਹੋ ਜੇ।
ਅਸੀਂ ਤਾਂ ਵੀਰੇ ਗੱਲ ਸਮਝ ਲੈ, ਮੈਨੂੰ ਨਹੀਂ ਪਤਾ ਜਾਂ ਮੇਰਾ ਮਾਤਾ ਜੀ ਨਾਲ ਨਿੱਜੀ ਪ੍ਰੇਮ ਬਹੁਤ ਹੈ, ਮੈਨੂੰ ਨਹੀਂ ਪਤਾ ਇਹਨਾਂ ਨੂੰ ਚਾਹੇ ਗੁੱਸਾ ਹੀ ਲੱਗਿਆ ਹੋਵੇ। ਮੈਂ ਨਿੱਜੀ ਤੌਰ ਤੇ ਪੋਸਟ ਪਾਈ ਹੈ ਵੀ ਆਪਾਂ ਸਾਰੇ ਰਲ ਮਿਲ ਕੇ ਯਾਰ ਇਹ ਸਾਰੇ ਜ਼ਰੂਰਤਮੰਦ ਬੰਦੇ ਵੀ ਆਪਾਂ
ਵੀ ਆਪਾਂ ਆਪਦੇ ਕੋਲੋਂ ਵੀ ਕਰ ਦਿਆਂਗੇ।
ਮਾਤਾ ਦੀ ਗੱਲ ਕਰੀਏ ਕਰ। ਮਾਤਾ ਜੀ, ਜਿਹੜੀ ਤੁਸੀਂ ਗੱਲ ਕਹਿੰਦੇ ਵੀ ਮੰਦਿਰ ਦਾ ਨੁਕਸਾਨ ਹੋ ਜੇ, ਮੰਦਿਰ ਦੇ ਨੁਕਸਾਨ ਵਾਸਤੇ ਸਾਰਾ ਨਗਰ ਖੇੜਾ ਖੜ ਜੂਗਾ। ਦੇਖੋ, ਚੋਰੀ ਹੋਈ, ਪੁਲਿਸ ਨੇ ਬੰਦੇ ਵੀ ਬਰਾਮਦ ਕੀਤੇ, ਸਾਨੇ ਵੀ ਜ਼ੋਰ ਲਾਇਆ ਜਿੰਨਾ ਲਾਉਣਾ ਸੀਗਾ। ਹੁਣ ਦੁੱਖ ਤਾਂ ਸਾਨੂੰ ਇਹ ਗੱਲ ਦਾ ਆਉਂਦਾ ਵੀ ਜੇ ਤਾਂ ਮੰਦਿਰ ਦਾ ਨੁਕਸਾਨ ਹੋ ਗਿਆ, ਉਦੋਂ ਤਾਂ ਸਾਰਾ ਬਾਜ਼ਾਰ, ਸਾਰਾ ਧਨੌਲਾ, ਆਸਾ ਪਾਸਾ, ਸੰਗਰੂਰ, ਬਰਨਾਲਾ, ਤੇ ਜਦੋਂ ਇੱਕ ਇਨਸਾਨ ਦਾ ਹੋ ਗਿਆ ਤਾਂ ਮਤਲਬ ਮੰਦਿਰ ਤੋਂ ਪਹਿਲਾਂ
ਭਾਈ ਅਸੀਂ ਆ ਕੇ ਗਏ ਆ, ਸਭ ਨੂੰ ਪੁੱਛ ਕੇ ਗਏ ਆ, ਦੁੱਖ ਸੁੱਖ ਪੁੱਛ ਕੇ ਗਏ ਆ।
ਉਹ ਤਾਂ ਬਾਅਦ ਚ ਆਏ ਨੇ ਜੀ, ਉਹਦਾ ਬਾਅਦ ਚ ਆਏ ਨੇ 2 ਘੰਟੇ, ਉਹ ਤਾਂ ਰੈਫਰ ਕਰਦੇ ਸੀਗੇ ਜੀ।
ਇਹ ਗੱਲ ਤੂੰ ਕਹਿ ਨਹੀਂ
9:30 ਵਜੇ ਤਾਂ ਮੈਂ ਆਇਆ ਜੀ।
ਸਾਰੇ ਅਸੀਂ
7 ਵਜੇ ਇਹਨਾਂ ਨੇ ਮੈਨੂੰ ਫੋਨ ਕਰਿਆ ਜੀ।
ਉਹ ਤਾਂ ਰੈਫਰ ਕਰਦੇ ਸੀ।
ਬੰਦਿਆਂ ਨੂੰ ਰੈਫਰ ਰੂਫਰ ਕਰਾ ਕੇ ਮੈਂ ਮੰਗਲ ਜੀ ਦਾ ਫੋਨ ਵੀ ਲਾਇਆ, ਨੰਬਰ ਬੰਦ ਸੀ। ਮੈਨੂੰ ਇਹ ਬੰਦੇ ਕਹਿੰਦੇ ਵੀ ਉਹ ਤਾਂ ਜੀ ਫੱਟਾ ਲੈ
ਇਹ ਗੱਲ ਗਲਤ ਆ, ਨੰਬਰ ਕੋਈ ਬੰਦ ਨਹੀਂ ਸੀ, ਇਹ ਝੂਠ।
ਕਿਉਂ ਬਈ?
ਨੰਬਰ ਕੋਈ ਬੰਦ ਨਹੀਂ।
ਹਾਂ।
ਬੰਦ ਸੀ, ਬੰਦ।
ਉਹਨੂੰ ਵਾਰ-ਵਾਰ ਦਾ ਫੋਨ ਆ ਰਿਹਾ ਸੀ।
ਬਾਅਦ ਚ ਆਏ ਜੀ।
ਕਰ ਦੋ।
ਬੰਦ ਸੀ, ਬੰਦ ਸੀ।
ਨੰਬਰ ਬੰਦ ਸੀ ਜੀ। ਅਸੀਂ ਚਲੋ ਝੂਠ ਬੋਲ ਦੇਵਾਂਗੇ, ਸਾਨੂੰ ਅੱਗ ਲੱਗੀ ਹੋਈ ਆ। ਹੁਣ ਸਾਰੇ ਸ਼ਹਿਰ ਨੂੰ ਤਾਂ ਨਹੀਂ ਤਕਰੀਬਨ ਇਹ ਗੱਲ ਦਾ ਹੋਣਾ, ਇਹਨਾਂ ਨੂੰ ਤਾਂ ਦੁੱਖ ਆ ਜਿਹੜਾ ਹਾਦਸਾ ਹੋਇਆ ਮਾੜਾ ਹੋਇਆ।
ਪਹਿਲੀ ਗੱਲ ਤਾਂ ਯਾਰ ਇਹਨਾਂ ਦੀ ਜਿਹੜੀ ਗੱਲ ਹੈਗੀ, ਇਹ ਕਹਿੰਦੇ ਨੇ ਵੀ ਜਿਵੇਂ ਚੋਰੀ ਹੋਈ ਸੀ, ਸਾਰੇ ਪਿੰਡ ਨੂੰ ਦੁੱਖ ਲੱਗਿਆ ਸੀ। ਚਾਹੇ ਮੇਰੀ ਗੱਲ ਕਿਸੇ ਨੂੰ ਗੁੱਸੇ ਹੀ ਲੱਗੇ, ਮਹਾਜਨ ਲਾ ਲਓ, ਆਪਣੇ ਜੱਟ ਸਿੱਖ ਲਾ ਲਓ, ਇਹ ਕਹਿੰਦਾ ਵੀ ਸਾਡੇ ਨਾਲ ਖੜਿਆ ਨਹੀਂ ਕੋਈ।
ਕੌਣ ਕਹਿੰਦੇ?
ਤੁਸੀਂ ਕਹਿਣਾ ਮਤਲਬ ਹੁਣ ਆਪਣੇ ਹਲਵਾਈ ਭਾਣੇ ਚ ਅਸੀਂ ਇਕੱਲੇ ਰਹਿ ਗਏ।
ਰਿਐਲਿਟੀ ਹੈ, ਰਿਐਲਿਟੀ
ਇਹੀ ਗੱਲ ਮੇਨ ਗੱਲ ਤਾਂ ਇਹੀ ਹੈ।
ਸਹੀ ਹੈ, ਸਹੀ ਹੈ, ਸਹੀ ਹੈ।
ਇਹ ਗੱਲ ਅਸੀਂ ਮੰਨਦੇ ਹਾਂ ਇਹ ਗੱਲ ਵੀ ਹਾਂ, ਉਹ ਵੀ ਕਿਤੇ ਵੱਧ ਚੜ੍ਹ ਕੇ ਆਉਣਾ ਚਾਹੀਦਾ।
ਆਉਣਾ ਚਾਹੀਦਾ।
ਜਿਹੜੀ ਚੋਰੀ ਹੋਈ ਸੀਗੀ ਉਹ ਤਾਂ ਟਰਾਈਡੈਂਟ ਨੇ ਕਹਿਤਾ ਸੀਗਾ ਵੀ ਜਿਹੜੇ ਚੋਰੀ ਹੋ ਗਏ ਸਾਰਾ ਬਾਲਾ ਜੀ ਦਾ ਉਹ ਸਾਡੇ ਵੱਲੋਂ ਉਹਨਾਂ ਨੇ ਦੇ ਵੀ ਦਿੱਤੇ ਸੀਗੇ, ਮਤਲਬ ਪੂਰਤੀ ਕਰਤੀ ਸੀਗੀ ਉਹਦੀ, ਟਰਾਈਡੈਂਟ ਵੱਲੋਂ ਭੇਜਤੇ ਸੀਗੇ ਜਿਹੜੇ ਉਹਦੇ ਚੋਰੀ ਹੋਏ ਸੀਗੇ ਝੁੰਮਰ।
ਸਾਨੂੰ ਤਾਂ ਗੱਦੀ ਜੀ ਹਜੇ ਤੱਕ ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ ਜੀ। ਦੇਖੋ, ਮੈਂ ਤਾਂ ਕਹਿੰਦਾ ਵੀ ਧਰਮ ਨਾਲੋਂ ਪਹਿਲਾਂ ਇਨਸਾਨੀਅਤ ਜ਼ਰੂਰੀ ਆ। ਜੇ ਸਾਡੀ ਇਨਸਾਨੀਅਤ ਹੀ ਮਰ ਗਈ ਬਾਈ ਜੀ, ਫਿਰ ਅਸੀਂ ਧਰਮਾਂ ਤੋਂ ਕਰਾਉਣਾ ਕੀ ਆ?
ਪਰ
ਧਰਮ ਤਾਂ ਅਸਲ ਇਨਸਾਨ ਹੀ ਚਲਾਉਂਦੇ ਨੇ ਨਾ ਜੀ।
ਮਤਲਬ
ਜੇ ਕੱਲ ਨੂੰ ਕਿਸੇ ਗੁਰੂ ਘਰ ਦੇ ਵਿੱਚ ਕੋਈ ਬੰਦੇ ਨਹੀਂ ਵੜੂ, ਕਿਸੇ ਮੰਦਿਰ ਦੇ ਵਿੱਚ ਵੜੂਗਾ ਨਹੀਂ, ਉਹ ਤਾਂ ਤਕਰੀਬਨ ਸੁਨਸਾਨ ਹੋ ਗਿਆ ਜੀ।
ਉਹ ਰਾਤ ਹੀ ਕਹਿੰਦੇ ਸੀਗੇ ਵੀ ਅਸੀਂ ਕੋਈ ਭੰਡਾਰਾ ਨਹੀਂ ਲਾਉਣਾ, ਕੋਈ ਕੰਮ ਨਹੀਂ ਕਰਨਾ, ਵੀ ਜਦੋਂ ਸਾਡੀ ਜਾਤ ਨਹੀਂ ਪੁੱਛੀ ਇੱਥੇ ਆ ਕੇ।
ਹਾਂ, ਫਿਰ ਕਰਾਂਗੇ ਵੀ ਕਿਉਂ ਬਾਈ ਜੀ? ਦੇਖੋ, ਜਦੋਂ ਰਾਤ ਸਾਡੇ ਨਾਲ ਐਡਾ ਹਾਦਸਾ ਹੋ ਗਿਆ, ਸਾਡਾ ਤਾਂ ਦੇਖੋ ਪਾਰਟੀ ਨੂੰ ਅਸੀਂ ਜਾਣਦੇ ਨਹੀਂ, ਸਾਡੀ ਤਾਂ ਗੱਲਬਾਤ ਮੰਦਿਰ ਨਾਲ ਆ। ਅਸੀਂ ਤਾਂ ਮੰਦਿਰ ਤੋਂ ਹੀ ਰੋਸ ਕਰ ਸਕਦੇ ਹਾਂ, ਮੰਦਿਰ ਤੋਂ ਹੀ ਅਸੀਂ ਮੰਗ ਸਕਦੇ ਹਾਂ ਜੀ। ਅਸੀਂ ਤਾਂ ਪਾਰਟੀ ਨਹੀਂ ਜਾਣਦੇ ਕਿਹੜੀ ਪਾਰਟੀ ਕਿੱਥੋਂ ਦੀ ਹੁੰਦੀ ਹੈ। ਸਾਨੂੰ ਤਾਂ ਜਿਵੇਂ ਮਾਤਾ ਜੀ ਕਹਿੰਦੇ ਨੇ ਪ੍ਰੋਗਰਾਮ ਬੁੱਕ ਭਾਈ ਕਰ ਲਿਆ।
ਆਪ ਜੀ ਮੰਗਾ ਦੱਸੋ ਮਾਤਾ ਜੀ ਨੂੰ।
ਪਾਰਟੀ ਵਾਲਿਆਂ ਨੂੰ ਜਾਣਦਾ ਵੀ ਤੂੰ?
ਨਾ ਨਾ, ਪਾਰਟੀ ਨਾਲ ਕੋਈ ਗੱਲ
ਅਸੀਂ ਜਾਣਦੇ ਨਹੀਂ ਜੀ।
ਜਿਹੜੀ ਜਾਇਜ਼ ਗੱਲ ਹੈ ਜੀ, ਹੱਕ ਵੀ ਦੇਖੋ ਆਪਣਾ ਰੋਸ
ਮਾਤਾ ਜੀ, ਫਿਰ ਉੱਥੇ ਇਹ ਕੀ ਚੱਕਰ ਹੈ?
ਇੱਕ ਮਿੰਟ, ਉਹਨਾਂ ਨੂੰ ਤਾਂ ਆਪਾਂ ਜਾਣਦੇ ਨਹੀਂ।
ਜਿਹੜਾ ਉੱਥੇ ਹਲਵਾਈ ਨੇ, ਮਤਲਬ ਮੈਂ ਆਹ ਰਮਨ ਕਰਾ ਰਿਹਾ ਉੱਥੇ ਭੰਡਾਰਾ, ਰਮਨ ਆਪਦੇ ਹਲਵਾਈ ਲੈ ਕੇ ਅੱਜ ਉੱਥੇ ਕੋਈ ਦਿੱਕਤ ਹੈ ਸਾਨੂੰ ਉੱਥੇ?
ਨਾ, ਕੋਈ ਦਿੱਕਤ।
ਇਹ ਕਹਿੰਦੇ ਵੀ ਉੱਥੇ ਵੀ ਹਲਵਾਈ
ਕੋਈ ਵੀ ਨਹੀਂ।